ਕਮਲ, ਕਿਆ ਕਹਿਣਾ ਚਾਹੇਂਗੇ, ਟੋਲ ਜਿਹੜਾ ਵੱਧ ਗਿਆ ਹੈ, ਟੋਲ ਲਗਾਤਾਰ ਵਧੀ ਜਾ ਰਿਹਾ, ਕਿੱਥੋਂ, ਕਿਆ ਕਹਿਣਾ ਚਾਹੁੰਦੇ ਇਸ ਮੁੱਦੇ ਨੂੰ ਲੈ ਕੇ?
ਇਹ ਚੱਲ ਰਿਹਾ ਕੰਮ, ਹੁਣ ਕਿਆ ਕਰ ਸਕਦੇ ਇਹਨਾਂ ਦੇ ਵਾਸਤੇ, ਚਾਹੇ ਅਸੀਂ ਤਾਂ ਜਾਣਾ ਪੈਣਾ, ਸਾਨੂੰ ਤਾਂ ਮਜਬੂਰੀ ਹੈ ਡੇਲੀ ਜਾਣੇ ਵਾਸਤੇ।
ਗਰੀਬ ਬੰਦੇ ਨੂੰ ਔਖਾ।
ਹਾਂ, ਔਖਾ ਤਾਂ ਹੈ ਹੀ ਹੈ ਜੀ। 30 ਰੁਪਏ ਦਾ ਮੈਂ ਬੋਲ ਰਿਹਾ, 30 ਰੁਪਏ ਦੇ ਜਾਣ ਲੱਗਾ ਸੀਗਾ ਮੈਂ ਡੈਡੀ ਨਾਲ, ਅੱਜ 70 ਰੁਪਏ ਹੋ ਗਿਆ। ਮੈਂ ਹੁਣ ਹੀ ਬੋਲ ਰਿਹਾ, ਮੈਂ 60 ਰੁਪਏ ਦੇ ਰਿਹਾ ਥਾ, ਉਹਦੇ 70 ਰੁਪਏ ਹੋ ਗਏ। ਮੈਂ ਕਿਹਾ ਹਾਂਜੀ, ਚਲੋ ਠੀਕ ਹੈ, ਸਾਡੀ ਤਾਂ ਮਜਬੂਰੀ, ਸਾਨੂੰ ਜਾਣਾ ਪੈਣਾ। ਚਲੋ। ਹੈਂ? ਸਰਕਾਰ ਸੋਚ ਰਹੀ ਹੈ, ਕਿਆ ਕਰੇ ਹੁਣ, ਕਿਹਨੂੰ ਕਿਆ ਬੋਲ ਸਕਦੇ ਆ, ਸਾਰੇ ਸਾਡੇ ਹੀ ਚੱਲ ਰਿਹਾ ਕੰਮ, ਚਲਾਈ ਰੱਖੋ ਹੁਣ।
ਹੀਰਾ ਜੀ, ਇੱਕ ਟੋਲ ਵਧਾ ਦਿੱਤੇ ਗਏ ਹਿਮਾਚਲ ਵੱਲੋਂ 10 ਰੁਪਏ, 20 ਰੁਪਏ ਇਸ ਪਹਿਲੀ ਤਰੀਕ ਤੋਂ, ਕਿਵੇਂ ਦੇਖਦੇ ਹੋ? ਆਵਾਜਾਈ ਔਖੀ ਗਰੀਬਾਂ ਤੇ, ਕਿਵੇਂ ਦੇਖਦੇ ਹੋ ਸਾਰਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡੇ ਸ਼ਹਿਰ ਹੈ ਨੰਗਲ, ਬਿਲਕੁਲ ਅੰਤਰਰਾਸ਼ਟਰੀ ਸ਼ਹਿਰ ਹੈ, ਨਾਲ ਬਿਲਕੁਲ ਹਿਮਾਚਲ ਦੇ ਨਾਲ ਲੱਗਦਾ ਹੈ। ਸਾਡਾ ਕੰਮਕਾਜ ਕਿਉਂਕਿ ਬਤੌਰ ਮੈਂ ਵਕੀਲ ਸਾਨੂੰ ਊਨਾ ਕੋਰਟ ਜਾਣਾ ਪੈਂਦਾ ਹੈ, ਮਹਿਤਪੁਰ ਵੈਸੇ ਜਿਹੜਾ ਤਹਿਸੀਲ ਹੈ ਸਾਨੂੰ ਜਾਣਾ ਪੈਂਦਾ ਹੈ। ਬਹੁਤ ਹੀ ਜਿਹੜਾ ਇਹ ਡਿਸੀਜਨ ਹੈ ਸਰਕਾਰ ਦਾ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ। ਹਿਮਾਚਲ ਦੀ ਜਿਹੜੀ ਗੌਰਮੈਂਟ ਹੈ, ਉਹਨਾਂ ਨੂੰ ਇਹ ਚਾਹੀਦਾ ਹੈ, ਪਹਿਲਾਂ ਦੇਖੋ ਜਦੋਂ ਅਸੀਂ ਸ਼ੁਰੂਆਤ ਕੀਤੀ 30 ਰੁਪਏ ਅਸੀਂ ਦੇ ਰਹੇ ਸੀ, 30 ਤੋਂ 40 ਕੀਤਾ, 50 ਕੀਤਾ। ਹੁਣ ਇਹ ਜਿਹੜੇ ਨਜਾਇਜ਼ ਜਿਹੜੇ ਹੈਗੇ ਆ ਵਧਾਉਣਾ ਹੈ, ਇਹ ਮੇਰੇ ਹਿਸਾਬ ਨਾਲ ਬਹੁਤ ਹੀ ਤੰਗ, ਜਿਹੜੀ ਜਨਤਾ ਹੈ ਉਹਨੂੰ ਤੰਗ ਪਰੇਸ਼ਾਨ ਕਰਨ ਵਾਲਾ ਹੈ। ਸਾਡੇ ਜਿਹੜੇ ਸਰਹੱਦ ਜਿਹੜੇ ਰਹਿੰਦੀ ਹੈ ਬਿਲਕੁਲ ਨੰਗਲ ਹੈ, ਨਯਾ ਨੰਗਲ ਹੈ, ਉੱਧਰ ਮਹਿਤਪੁਰ, ਬਿਲਕੁਲ ਅਸੀਂ ਜਾਣਾ ਹੈ ਰੋਜ਼, ਸਾਨੂੰ ਉੱਧਰ ਕੰਮ ਬਾਹਰ ਪੈਂਦਾ। ਹੁਣ ਨਜਾਇਜ਼ ਜਿਹੜੇ ਪੈਸੇ ਲੈਂਦੇ ਆ, ਫਿਰ ਸਰਕਾਰ ਨੂੰ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਕਿ ਇਹਨੂੰ ਸਗੋਂ ਘਟਾਓ, ਸਗੋਂ ਫੈਸਿਲਿਟੀ ਦਿਓ। ਜੇ ਟੋਲ ਤੁਸੀਂ ਲਾਇਆ ਤਾਂ ਫੈਸਿਲਿਟੀਆਂ ਵੀ ਦਿਓ, ਰੋਡ ਵਧੀਆ ਕਰੋ, ਕੁਛ ਹੋਰ ਤਾਂ ਕਰੋ, ਪਰ ਨਜਾਇਜ਼ ਹੈ ਹਿਮਾਚਲ ਗੌਰਮੈਂਟ ਦਾ। ਦੇਖੋ, ਅਸੀਂ ਸਰਕਾਰਾਂ ਦੇ ਖਿਲਾਫ ਐਜੀਟੇਸ਼ਨ ਤਾਂ ਵੈਸੇ ਹੀ ਦੇਖੋ ਸੁਪਰੀਮ ਕੋਰਟ ਨੇ ਕਿਹਾ ਕਿ ਅਸੀਂ ਔਖਾ ਨਹੀਂ ਕਰ ਸਕਦੇ, ਪਰ ਫਿਰ ਵੀ ਚਲੋ ਹਾਂ, ਅਸੀਂ ਆਵਾਜ਼ ਚੱਕ ਸਕਦੇ ਹਾਂ ਸਾਰੇ ਇੱਕ ਲੈਵਲ ਤੇ ਆ ਕੇ, ਕਿ ਐਨਜੀਓਜ਼ ਨਾਲ ਰਲ ਕੇ ਜਾਂ ਲੋਕਲ ਜਿਹੜੇ ਹੈਗੇ ਆ ਕੋਈ ਸੰਸਥਾਵਾਂ ਬਣੀਆਂ, ਉਹਨੂੰ ਨਾਲ ਲੈ ਕੇ ਅਸੀਂ ਇੱਕ ਮੈਮੋਰੈਂਡਮ ਦੇ ਸਕਦੇ ਹਾਂ ਅਸੀਂ, ਚਾਹੇ ਹਿਮਾਚਲ ਨੂੰ, ਚਾਹੇ ਐਸਡੀਐਮ ਨੂੰ, ਚਾਹੇ ਉੱਥੇ ਡੀਸੀ ਸਾਹਿਬ ਨੂੰ ਦੇਈਏ, ਫਿਰ ਉਹ ਸਰਕਾਰ ਤੱਕ ਜਿਹੜੇ ਨੁਮਾਇੰਦੇ ਹੈਗੇ ਸਰਕਾਰ ਤੱਕ ਗੱਲ ਪਹੁੰਚਾਉਣ ਸਾਡੇ।
ਅਮਰੀਕ ਸਿੰਘ ਜੀ, ਕਿਹੜਾ ਟੋਲ ਹੈ ਇਹ, ਕਿੱਥੇ ਲੱਗਿਆ ਹੋਇਆ ਹੈ?
ਇਹ ਮਹਿਤਪੁਰ ਹੈ ਜੀ।
ਤੇ ਕਿਆ ਪਰਚੀ ਕਿੱਦਾਂ, ਰੇਟ ਕਿੰਨੇ ਵਧਿਆ, ਕਿਹਦੇ ਕਿਹਦੇ ਵਧਿਆ, ਕਿਆ ਹਿਸਾਬ ਕਿਤਾਬ?
ਕੱਲ੍ਹ ਤੋਂ ਰੇਟ ਵੱਧ ਗਏ, ਗੱਡੀ ਦੇ 10-10 ਰੁਪਏ, ਬੜੀ ਗੱਡੀ ਦੇ 20-20 ਹੈ ਜੀ, ਕਾਰ ਦੇ 10-10।
ਕਦੋਂ ਤੋਂ?
ਇਹ ਕੱਲ੍ਹ ਰਾਤ ਤੋਂ 12 ਵਜੇ ਤੋਂ ਜੀ, 36, 16।
ਲੋਕ ਬਹਿਸਦੇ ਨਹੀਂ ਹੈ?
3600। ਨਹੀਂ ਜੀ, ਕਾਰ ਕੂਰ ਵਾਲੇ ਵੈਸੇ, ਬੜੀ ਗੱਡੀ ਵਾਲੇ ਨੂੰ ਪਤਾ ਹੀ ਹੈ ਜੀ, ਪਰਚੀ ਦੇਈ ਦੀ, ਅਗਲਾ ਪਰਚੀ ਲੈ ਕੇ, ਉਹਨੂੰ ਪਤਾ ਪਰਚੀ ਦਾ ਰੇਟ ਲਿਖਿਆ ਹੋਇਆ। ਓਕੇ ਜੀ।
ਇਹ ਰੇਟ ਕਾਹਤੋਂ ਵਧਾਤੇ ਇਹਨਾਂ?
ਇਹ ਸਰਕਾਰ ਨੂੰ ਪਤਾ ਹੋਊਗਾ ਜੀ, ਕਾਹਦੇ ਵਧਾ।
ਹੁਣ ਬੋਲੋ।
ਦੇਖੋ ਸਰ, ਮੈਨੂੰ ਪਤਾ ਲੱਗਿਆ ਹੈ ਕਿ 1/4 ਤੋਂ ਹਿਮਾਚਲ ਗੌਰਮੈਂਟ ਨੇ ਜਿਹੜੇ ਟੋਲਾਂ ਦੇ ਰੇਟ ਹੈ ਬਹੁਤ ਹੀ ਜ਼ਿਆਦਾ ਵਧਾ ਦਿੱਤੇ ਹੈ। ਮੈਂ ਹਿਮਾਚਲ ਸਰਕਾਰ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹੈ ਤੇ ਨਾਲ ਹੀ ਇਹ ਬੇਨਤੀ ਕਰਦਾ ਹੈ ਕਿ ਜੋ ਤੁਸੀਂ ਇਹ ਫੈਸਲਾ ਲਿਆ ਹੈ ਟੋਲਾਂ ਨੂੰ ਵਧਾ ਕੇ, ਪਹਿਲਾਂ ਹੀ ਮਹਿੰਗਾਈ ਦੀ ਮਾਰ ਬਹੁਤ ਜ਼ਿਆਦਾ ਹੈ, ਟਰਾਂਸਪੋਰਟ ਮਹਿਕਮਾ ਪਹਿਲਾਂ ਹੀ ਬੜਾ ਪਰੇਸ਼ਾਨ ਚੱਲਦਾ ਹੈ, ਹਰ ਪਾਸੋਂ ਜਦ ਵੀ ਦੇਖਿਆ ਜਾਂਦਾ ਸਾਡੇ ਮਹਿਕਮੇ ਨੂੰ ਮਾਰ ਦਿੱਤੀ ਜਾਂਦੀ ਹੈ। ਉਹਨਾਂ ਨਾਲ ਸਾਡੇ ਕਦੀ ਟੈਕਸ ਵਧਾ ਦਿੱਤੇ ਜਾਂਦੇ, ਕਦੀ ਕੁਛ ਹੋ ਜਾਂਦਾ। ਇਸ ਵਾਰ ਫੇਰ ਤੁਸੀਂ ਟੋਲਾਂ ਦਾ ਰੇਟ ਵਧਾ ਦਿੱਤਾ। ਇਹ ਤੁਸੀਂ ਬਹੁਤ ਹੀ ਨਿੰਦਯੋਗ ਜਿਹੜਾ ਹੈਗਾ ਆਰਡਰ ਲਿਆ ਹੈ। ਮੇਰੀ ਬੇਨਤੀ ਹੈ ਕਿ ਇਹਨੂੰ ਤੇ ਸਖਤ ਸ਼ਬਦਾਂ 'ਚ ਮੈਂ ਚੇਤਾਵਨੀ ਵੀ ਦਿੰਦਾ ਕਿ ਇਸ ਆਰਡਰ ਨੂੰ ਛੇਤੀ ਤੋਂ ਛੇਤੀ ਵਾਪਸ ਲਿਆ ਜਾਵੇ, ਤਾਂ ਕਿ ਜਿਹੜਾ ਆਮ ਇਨਸਾਨ ਹੈ, ਜਿਹੜਾ ਇੱਕ ਆਮ ਗਰੀਬ ਬੰਦੇ ਨੇ ਟਰੱਕ ਲਿਆ ਹੋਇਆ ਹੈ, ਉਹਨੂੰ ਹਰਾਸ ਨਾ ਕੀਤਾ ਜਾਵੇ। ਇਸ ਫੈਸਲੇ ਨੂੰ ਤੁਰੰਤ ਵਾਪਸ ਲੈ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਕਿ ਹਿਮਾਚਲ ਸਰਕਾਰ ਲੋਕਾਂ ਨੂੰ ਲੁੱਟਣ ਦਾ ਕੰਮ ਕਰੇ, ਇਹ ਲੁੱਟ ਜਿਹੜੀ ਹੈਗੀ ਬੰਦ ਹੋਣੀ ਚਾਹੀਦੀ। ਇਹਨਾਂ ਦੀ ਮੈਂ ਬੜੇ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ ਤੇ ਛੇਤੀ ਛੇਤੀ ਨੂੰ, ਜਿੰਨੀ ਛੇਤੀ ਹੋ ਸਕੇ ਹਿਮਾਚਲ ਸਰਕਾਰ ਇਹਨੂੰ ਫੈਸਲੇ ਨੂੰ ਆਪਣੇ ਨੂੰ ਵਾਪਸ ਲਵੇ। ਜ਼ਿਆਦਾ ਮਾਰ ਹੈ ਜੀ। ਮੈਂ ਤਾਂ ਕਈ ਵਾਰ ਕਿਹਾ ਹੈ, ਸਾਡੇ ਕੁਝ ਹੋਰ ਵੀ ਲੋਕ ਨੇ ਜਿਹੜੇ ਬਾਰ-ਬਾਰ ਇਹ ਮੁੱਦਾ ਚੱਕ ਰਹੇ ਆ। ਵੈਸੇ ਅਸਰ ਤੁਸੀਂ ਦੇਖੋ, ਹਿਮਾਚਲ ਸਰਕਾਰ ਦੇ ਸਾਰੇ ਲੋਕ ਪੰਜਾਬ 'ਚ ਆ ਰਹੇ, ਅਸੀਂ ਉਹਨਾਂ ਨੂੰ ਕੁਝ ਵੀ ਤੰਗ ਪਰੇਸ਼ਾਨ ਨਹੀਂ ਕਰਦੇ। ਲੇਕਿਨ ਜਦੋਂ ਸਾਡੇ ਲੋਕ ਨੰਗਲ ਦੇ ਨਿਵਾਸੀ, ਸਾਡਾ ਲੋਕਲ ਏਰੀਆ, ਨੰਗਲ ਤੋਂ ਮਹਿਤਪੁਰ ਜਾਣਾ ਹੋਵੇ ਤੇ ਇਹਨਾਂ ਨੂੰ ਟੋਲ ਦਿਓ, ਇਹ ਬਿਲਕੁਲ ਸਰਾਸਰ ਗਲਤ ਹੈ। ਇਹਨੂੰ ਛੇਤੀ ਤੋਂ ਛੇਤੀ ਵਾਪਸ ਕਰਕੇ ਉਲਟਾ ਮੈਂ ਤਾਂ ਇਹ ਮੰਗ ਕਰਾਂਗਾ ਕਿ ਸਾਡੇ ਜਿਹੜੇ ਟਰੱਕ ਆਪਰੇਟਰ ਹੈ, ਚਾਹੇ ਲੋਕਲ ਬੰਦੇ ਨੇ, ਉਹਨਾਂ ਨੂੰ ਘੱਟੋ ਘੱਟ 75% ਦੀ ਡਿਸਕਾਊਂਟ ਦੇ ਕੇ 25% ਕਰਕੇ ਉਹਨਾਂ ਨੂੰ ਟੱਪਣ ਦੇਣਾ ਚਾਹੀਦਾ ਤੇ ਹੋ ਸਕੇ ਜਿਹੜੇ ਲੋਕਲ ਲੋਕ ਆ ਉਹਨਾਂ ਨੂੰ ਫ੍ਰੀ ਆਫ ਕੋਸਟ ਉੱਤੇ ਜਾਣਾ ਚਾਹੀਦਾ, ਨਾ ਕਿ ਇਹ ਲੁੱਟ ਕਰਨੀ ਚਾਹੀਦੀ। ਮੈਂ ਇਹੀ ਸ਼ਬਦਾਂ 'ਚ ਬੇਨਤੀ ਕਰਦਾ ਦੁਬਾਰਾ ਕਿ ਇਹ ਆਪਣਾ ਜਿਹੜਾ ਇਹਨਾਂ ਨੇ ਪ੍ਰਸਤਾਵ ਪਾਸ ਕੀਤਾ, ਇਹਨੂੰ ਛੇਤੀ ਛੇਤੀ ਵਾਪਸ ਲੈਣ, ਨਹੀਂ ਤਾਂ ਇਹ ਕਿਸੇ ਬੜੇ ਅੰਦੋਲਨ ਦੇ ਰੂਪ 'ਚ ਬਦਲੇਗਾ, ਫਿਰ ਇਹਨਾਂ ਨੂੰ ਵਾਪਸ ਲੈਣਾ ਪਏਗਾ। ਇਹਦੇ ਨਾਲੋਂ ਚੰਗਾ ਹੈ ਪਹਿਲਾਂ ਹੀ ਇਹ ਸਮਝ ਜਾਣ ਤੇ ਇਸ ਆਰਡਰ ਨੂੰ ਵਾਪਸ ਲੈ ਲੈਣ। ਬਹੁਤ ਬਹੁਤ ਧੰਨਵਾਦ ਜੀ।